ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਸਾਹਿਬ ਆਇਓ। ਬਜਰੰਗੇ! ਹਰ ਹਰ ਮਹਾਦੇਵ! ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਇਸ ਪਾਵਨ ਦਿਹਾੜੇ ਤੇ ਲੋਕਾਂ ਦਾ ਉਤਸ਼ਾਹ ਦੇਖ ਕੇ ਅਸੀਂ ਸੋਚ ਰਹੇ ਹਾਂ ਕਿ ਇਹ ਇੱਦਾਂ ਦੇ ਕੰਮ ਨਿਰੰਤਰ ਚੱਲਦੇ ਰਹਿਣੇ ਚਾਹੀਦੇ ਆ, ਜਿਹੜੇ ਹਰ ਜਾਤੀ ਨੂੰ, ਹਰ ਧਰਮ ਨੂੰ ਇੱਕ ਮਾਲਾ 'ਚ ਪਰੋ ਕੇ ਅੱਜ ਸਾਡਾ ਸੰਤ ਸਮਾਜ ਇਸ ਟ੍ਰੇਨ ਦੀ ਅਗਵਾਈ ਕਰਕੇ ਲੈ ਕੇ ਜਾ ਰਿਹਾ ਆ। ਔਰ ਮੈਂ ਭਗਵਾਨ ਰਾਮ ਜੀ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਬਲ ਬਖਸ਼ਿਆ ਇਸ ਟ੍ਰੇਨ ਨੂੰ ਲੈ ਕੇ ਜਾਣ ਦਾ। ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਸ ਧਰਮ ਜੋੜੋ ਯਾਤਰਾ ਦੇ ਵਿੱਚ ਜੋ ਸਪੈਸ਼ਲ ਟ੍ਰੇਨ ਭਾਰਤ ਸਰਕਾਰ ਵੱਲੋਂ ਦਿੱਤੀ ਗਈ ਹੈ, ਰੇਲ ਮੰਤਰਾਲੇ ਵੱਲੋਂ ਦਿੱਤੀ ਗਈ ਹੈ, ਅਸੀਂ ਕੋਟੀ ਕੋਟੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਭ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਦੇਸ਼ ਵਾਸੀਆਂ ਨੂੰ, ਜੋ ਕਿ ਰਮਾਇਣ ਦੇ ਸੰਦੇਸ਼ ਨੂੰ ਲੈ ਕੇ ਘਰ ਘਰ ਤੱਕ, ਰਮਾਇਣ ਦੇ ਉਪਦੇਸ਼ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਯਤਨ ਇਸ ਟੋਲੀ ਨੇ ਕੀਤਾ। ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਅਤੇ ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਸੰਸਥਾ ਧਰਮ ਸਮਾਜ ਦੇ ਵੱਲੋਂ ਇਸ ਮੁਹਿੰਮ ਨੂੰ ਲਗਾਤਾਰ 4 ਮਹੀਨੇ ਤੋਂ ਦਿਨ ਰਾਤ ਇੱਕ ਕਰਕੇ ਇਸ ਟੋਲੀ ਨੇ ਮਿਹਨਤ ਕੀਤੀ, ਸੰਗਤਾਂ ਤੱਕ ਵਾਲਮੀਕੀ ਮਹਾਰਾਜ ਜੀ ਦੀ ਰਮਾਇਣ ਦਾ ਸੰਦੇਸ਼ ਲੈ ਗਏ, ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਉਪਦੇਸ਼ ਨੂੰ ਲੋਕਾਂ ਤੱਕ ਸਾਂਝੇ ਕੀਤਾ, ਤਾਂ ਕਿ ਧਰਮਾਂ ਦੇ ਵਿੱਚ ਜੋ ਵਿਤਕਰਾ ਹੈ, ਜਾਤ ਪਾਤ ਦਾ, ਊਚ ਨੀਚ ਦਾ ਕੋਹੜ ਹੈ, ਉਸ ਨੂੰ ਖਤਮ ਕਰਨ ਦੇ ਲਈ ਅਸੀਂ ਧਰਮ ਜੋੜੋ ਯਾਤਰਾ ਵਾਲਮੀਕੀ ਤੀਰਥ ਤੋਂ ਪਾਵਨ ਅਯੋਧਿਆ ਧਾਮ ਤੱਕ ਲਿਜਾ ਰਹੇ ਹਾਂ। ਵਾਲਮੀਕੀ ਮਹਾਰਾਜ ਜੀ ਵਿਰਾਜਮਾਨ ਅਯੋਧਿਆ ਧਾਮ ਹੋਣਗੇ ਤੇ ਅਯੋਧਿਆ ਧਾਮ ਤੋਂ ਸ਼੍ਰੀ ਰਾਮਚੰਦਰ ਜੀ ਵਾਲਮੀਕੀ ਪਾਵਨ ਤੀਰਥ ਤੇ ਵਿਰਾਜਮਾਨ ਹੋਣਗੇ ਪਾਵਨ ਜੋਤੀ ਦੇ ਰੂਪ ਦੇ ਵਿੱਚ। ਇਹੀ ਸਾਡਾ ਸੰਦੇਸ਼ ਹੈ ਕਿ ਧਰਮਾਂ ਤੋਂ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਨੂੰ ਜੀਂਦੇ ਰੱਖੀਏ ਤੇ ਵਾਲਮੀਕੀ ਮਹਾਰਾਜ ਦੱਸੇ ਉਪਦੇਸ਼ ਨੂੰ ਆਪਣੇ ਜੀਵਨ ਦਾ ਅੰਗ ਬਣਾਈਏ ਤੇ ਆਪਣੀ ਜੀਵਨ ਪੱਧਤੀ ਨੂੰ ਸੁਧਾਰ ਕੇ ਭਵ ਸਾਗਰ ਚੋਂ ਪਾਰ ਹੋ ਜਾਈਏ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਵਾਲਮੀਕੀ ਤੀਰਥ ਤੋਂ ਅਯੋਧਿਆ ਰਾਮ ਮੰਦਿਰ
ਸੰਤ ਸਮਾਜ ਦੀ ਅਗਵਾਈ ਦੇ ਵਿੱਚ ਜਿਹੜੀ ਆ ਅੰਮ੍ਰਿਤਸਰ ਤੋਂ ਚੱਲੀ। ਜਲੰਧਰ ਦੇ ਵਿੱਚ ਬੜਾ ਸਵਾਗਤ ਹੋਇਆ, ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਸਵਾਗਤ ਹੋਇਆ ਔਰ ਲੁਧਿਆਣਾ ਵਾਸੀਆਂ ਨੇ ਵੀ ਬਹੁਤ ਵੱਡਾ ਮਾਣ ਦਿੱਤਾ। ਔਰ ਇਹ ਜਿਹੜਾ ਸੰਤ ਸਮਾਜ ਇਹਦੀ ਅਗਵਾਈ ਕਰ ਰਿਹਾ, ਇਹ ਜਿਹੜੀ ਧਰਮ ਜੋੜੋ ਯਾਤਰਾ ਵਾ, ਔਰ ਇੱਕ ਬੜਾ ਇਹ ਦੇਸ਼ ਦੇ ਵਿੱਚ ਸੁਨੇਹਾ ਆ ਵੀ ਜਿਹੜਾ ਐਸਸੀ ਭਾਈਚਾਰਾ ਵਾ, ਵਾਲਮੀਕੀ ਮਜ਼੍ਹਬੀ ਸਿੱਖ ਤੇ ਸਾਰੇ ਧਰਮ ਰਲ ਕੇ ਇਹ ਯਾਤਰਾ ਜਿਹੜੀ ਸੰਪੂਰਨ ਕਰ ਰਹੇ ਆ। ਔਰ ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ ਬਾਣੀ ਪ੍ਰਚਾਰ ਸਭਾ ਵੱਲੋਂ ਜਿਹੜੀ ਇਹ ਧਰਮ ਜੋੜੋ ਯਾਤਰਾ ਜਿਹੜੀ ਹੈ ਨਿਕਲ ਰਹੀ ਆ। ਔਰ ਅੰਬਾਲੇ ਵੀ ਬਹੁਤ ਵੱਡਾ ਸਵਾਗਤ ਹੋ ਰਿਹਾ। ਧੂਰੀ ਦੇ ਵਿੱਚ ਵੀ ਜਿਹੜਾ ਆ ਸਾਡਾ 300 ਬੰਦਾ ਜਿਹੜਾ ਆ ਉੱਥੇ ਚੜ੍ਹੇਗਾ ਔਰ ਉਹ ਵੀ ਬਹੁਤ ਵੱਡਾ ਸਵਾਗਤ ਹੋਏਗਾ। ਅਸੀਂ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਕਿੰਨੇ ਦਿਨ ਦਾ ਟੂਰ ਹੈ ਜੀ ਇਹ?
ਇਹ ਅੱਜ ਸਵੇਰੇ 11 ਵਜੇ ਅਸੀਂ ਅਯੋਧਿਆ ਪਹੁੰਚਾਂਗੇ ਤੇ 3 ਵਜੇ ਅਸੀਂ ਮੰਦਿਰ 'ਚ ਮੱਥਾ ਟੇਕਾਂਗੇ। ਦੂਸਰੇ ਦਿਨ ਅਸੀਂ ਜਿਹੜਾ ਆ ਉਹ 10 ਵਜੇ ਉੱਥੋਂ ਰਵਾਨਗੀ ਕਰਾਂਗੇ। 23 ਨੂੰ ਅਸੀਂ ਉੱਥੇ ਪਾਵਨ ਵਾਲਮੀਕੀ ਤੀਰਥ ਤੇ ਪਹੁੰਚਾਂਗੇ।
ਕਿੰਨੇ ਲੋਕ ਜਾ ਰਹੇ ਇਹਦੇ ਵਿੱਚ? ਕਿੰਨੇ ਲੋਕ?
1440 ਲੋਕ ਆ ਜੀ ਪੂਰੀ ਟ੍ਰੇਨ ਦੇ ਵਿੱਚ।
ਕੀ ਮੈਸੇਜ ਜਾਊਗਾ ਲੋਕਾਂ ਦੇ ਵਿੱਚ?
ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਆ ਜੀ, ਔਰ ਲੋਕ ਅੱਜ ਵੀ ਸਾਨੂੰ ਇਹ ਗੱਲਾਂ ਕਰ ਰਹੇ ਆ ਵੀ ਤੁਸੀਂ ਅਗਲੀ ਟ੍ਰੇਨ ਜਿਹੜੀ ਆ ਉਹ ਕਦੋਂ ਲੈ ਕੇ ਜਾਣੀ ਆ, ਅਸੀਂ ਵੀ ਜਾਵਾਂਗੇ। ਬਹੁਤ ਵੱਡਾ ਉਤਸ਼ਾਹ।
ਸਾਰੇ ਸਟੇਸ਼ਨ ਤੇ ਆਏ ਹੈ, ਉਹਨਾਂ ਸਭ ਦਾ ਨਿੱਘਾ ਸਵਾਗਤ ਹੈ। ਇਹ ਸਾਰੀ ਜੋ ਟ੍ਰੇਨ, ਸਪੈਸ਼ਲ ਟ੍ਰੇਨ ਜਲੰਧਰ ਤੋਂ ਚੱਲੀ ਹੈ, ਲਗਭਗ ਇਹਦੇ 'ਚ 1200 ਸਵਾਰੀਆਂ ਜੋ ਹੈ ਇਕੱਠੀਆਂ ਜਾ ਰਹੀਆਂ ਹੈ। ਸਾਰੇ ਸਮਾਜਾਂ ਦੇ ਲੋਕ, ਅਲੱਗ-ਅਲੱਗ ਜਾਤੀਆਂ ਦੇ ਲੋਕ, ਸਭ ਪ੍ਰਕਾਰ ਦੇ ਲੋਕ ਇਹਦੇ 'ਚ ਹੈਗੇ ਆ। ਜਿਹੜੇ ਲੋਕ ਬੜਾ ਰੌਲਾ ਪਾਉਂਦੇ ਆ ਕਿ ਦੇਸ਼ ਦੇ ਅੰਦਰ ਛੂਆਛੂਤ ਬਹੁਤ ਜ਼ਿਆਦਾ ਹੈ, ਅਗਰ ਇਸ ਟ੍ਰੇਨ 'ਚ ਆ ਕੇ ਦੇਖਣਗੇ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਕਿੰਨੀ ਕੁ ਛੂਆਛੂਤ ਹੈ। ਸਭ ਸਮਾਜ ਦੇ ਲੋਕ ਉਹਦੇ ਅੰਦਰ ਐਂਟਰ ਕਰਕੇ ਔਰ ਅੱਗੇ ਤੱਕ ਪੂਰਾ ਅਯੋਧਿਆ ਘੁਮਾ ਕੇ 22 ਤਰੀਕ ਨੂੰ ਉੱਥੋਂ ਟ੍ਰੇਨ ਵਾਪਸ ਚੱਲੇਗੀ ਤੇ 23 ਨੂੰ ਵਾਪਸ ਆਏਗੀ। ਨਹੀਂ, ਸਰਕਾਰ ਵੱਲੋਂ ਨਹੀਂ ਹੈ ਜੀ, ਇਹ ਸਮਾਜ ਵੱਲੋਂ ਹੋ ਰਿਹਾ, ਕਿਉਂਕਿ ਸਰਕਾਰ ਆਪਣੀ ਲਿਮਟ, ਸਰਕਾਰ ਸਪੈਸ਼ਲ ਟ੍ਰੇਨ ਚਲਾਤੀ ਹੈ, ਸਰਕਾਰ ਦਾ ਯੋਗਦਾਨ ਹੈ। ਬਾਕੀ ਲੋਕਾਂ ਨੂੰ ਲੈ ਕੇ ਜਾਣਾ, ਸਭ ਕੋਲੋਂ 1200 ਰੁਪਇਆ ਇਸ ਵਾਸਤੇ ਲਿਆ ਗਿਆ ਹੈ ਇੱਕ ਟਿਕਟ ਦਾ, ਔਰ ਖਾਣ ਪੀਣ ਦਾ ਸਾਰਾ ਖਰਚਾ ਉਹਦੇ ਵਿੱਚ ਇਨਕਲੂਡਡ। ਹਾਂਜੀ, ਹਾਂਜੀ, ਪੂਰਾ ਸਵਾਗਤ ਹੈ ਜੀ। ਇਹ ਸਾਰੀ ਸੰਗਤ ਦੇਖੋ ਸਵਾਗਤ ਲਈ ਖੜ੍ਹੀ ਹੈ। ਅਸੀਂ ਵੀ ਇਸੇ ਖਾਤਰ ਆਏ ਹਾਂ ਕਿ ਖਾਣ ਪੀਣ ਦਾ ਸਮਾਨ ਟ੍ਰੇਨ 'ਚ ਦੇਣਾ।
ਸਭ ਤੋਂ ਪਹਿਲਾਂ ਬੋਲੇ ਸੋ ਨਿਰਭੈ ਪ੍ਰਭੂ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਰਾਮ। ਜੈ ਸ਼੍ਰੀ ਰਾਮ। ਪੰਜਾਬ ਦੀ ਧਰਤੀ ਅੰਮ੍ਰਿਤਸਰ ਦੇ ਵਿੱਚ ਪਵਿੱਤਰ ਧਰਤੀ ਤੋਂ, ਜਿੱਥੇ ਪ੍ਰਭੂ ਵਾਲਮੀਕ ਜੀ ਦਾ ਸਥਾਨ ਆ, ਰਾਮ ਤੀਰਥ, ਉੱਥੋਂ ਦੀ ਇੱਕ ਸਪੈਸ਼ਲ ਟ੍ਰੇਨ ਜੋ ਕਿ ਅਯੋਧਿਆ ਜੀ ਦੇ ਵਿੱਚ ਜਾ ਰਹੀ ਆ ਔਰ ਇਹਦੇ ਸੰਯੋਜਕ ਰਾਜਕੁਮਾਰ ਅਟਵਾਲ ਜੀ ਧਰਮ ਜੋੜੋ ਯਾਤਰਾ ਵੱਲੋਂ ਇਹ ਕੱਢੀ ਜਾ ਰਹੀ ਹੈ। ਇਹਦਾ ਅਸੀਂ ਅੱਜ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਲੁਧਿਆਣਾ ਸਟੇਸ਼ਨ ਦੇ ਉੱਤੇ ਜਿਹੜੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਖਿਆ ਜਿਹੜੀ ਇੱਥੋਂ ਦੀ ਜਾ ਰਹੀ ਆ, ਉਹਦਾ ਅਸੀਂ ਸਵਾਗਤ ਕਰਾਂਗੇ, ਇੱਥੋਂ ਦੀ ਉਹਨਾਂ ਨੂੰ ਰਵਾਨਾ ਕਰਾਂਗੇ। ਤਾਂ ਮੈਂ ਸਾਰੇ ਹੀ ਰਾਮ ਭਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਜਿਹੜੇ ਪ੍ਰਭੂ ਸ਼੍ਰੀ ਰਾਮ ਦੇ ਦਰਸ਼ਨਾਂ ਦੇ ਲਈ ਇੱਥੋਂ ਦੀ ਜਾ ਰਹੇ ਨੇ। ਹਾਂਜੀ, ਅਸੀਂ ਇੱਥੇ ਫੁੱਲਾਂ ਦੇ ਨਾਲ, ਭਗਵੇ ਝੰਡਿਆਂ ਦੇ ਨਾਲ ਇਹਨਾਂ ਦਾ ਸਵਾਗਤ ਕਰਾਂਗੇ। ਚੁੰਨੀਆਂ ਭਗਵੀਆਂ ਪਾ ਕੇ, ਭਗਵੇ ਸਰੋਪੇ ਪਾ ਕੇ ਇਹਨਾਂ ਦਾ ਸਵਾਗਤ ਕਰਾਂਗੇ, ਜੇ ਕਿ ਇੱਥੇ ਜਾਣਗੇ ਔਰ ਆਉਣ ਵਾਲੇ ਲੋਕਾਂ ਨੂੰ ਵੀ ਇੱਕ ਮੈਸੇਜ ਲੱਗੇਗਾ ਕਿ ਪ੍ਰਭੂ ਰਾਮ ਦਾ ਜਿਹੜਾ ਸਥਾਨ ਆ, ਉਹ ਸਾਰਿਆਂ ਦੇ ਲਈ ਆ, ਸਾਰੇ ਹੀ ਜਾਤ ਬਰਾਦਰੀਆਂ ਦੇ ਲਈ ਆ। ਅਸੀਂ ਸਾਰੇ ਸਮਾਜਿਕ ਸਮਰਸਤਾ ਨੂੰ ਇਕਜੁੱਟ ਕਰਦੇ ਹੋਏ ਉੱਥੇ ਜਦੋਂ ਜਾਵਾਂਗੇ, ਪ੍ਰਭੂ ਦਾ ਆਸ਼ੀਰਵਾਦ ਲਵਾਂਗੇ।
ਅਸੀਂ ਅੱਜ ਜੋ ਇੱਥੇ ਇਕੱਠੇ ਹੋਏ ਹਾਂ ਸਾਰੇ, ਇੱਥੋਂ ਸਾਡੇ ਅੰਮ੍ਰਿਤਸਰ ਤੋਂ ਜਿਹੜੀ ਯਾਤਰਾ ਲੈ ਕੇ ਜਾਈ ਜਾ ਰਹੀ ਹੈ ਵਾਲਮੀਕੀ ਆਸ਼ਰਮ ਜੀ ਤੋਂ ਲੈ ਕੇ ਅਯੋਧਿਆ ਤੱਕ, ਤੇ ਅਸੀਂ ਅੱਜ ਉਹਦੀ ਸਵਾਗਤ ਦੇ ਹੇਠਾਂ ਇੱਥੇ ਖੜ੍ਹੇ ਹਾਂ ਜੀ ਅਸੀਂ। ਤੇ ਜਿਹੜੇ ਰਾਜਕੁਮਾਰ ਅਟਵਾਲ ਜੀ ਆਪਣੇ ਰਾਸ਼ਟਰੀ ਸਲਮ ਫਾਊਂਡੇਸ਼ਨ ਦੇ ਰਾਸ਼ਟਰੀ ਅਧਿਅਕਸ਼ ਨੇ, ਤੇ ਉਹਨਾਂ ਦੀ ਅਗਵਾਈ ਹੇਠ ਇਹ ਯਾਤਰਾ ਅੰਮ੍ਰਿਤਸਰ ਤੋਂ ਲੈ ਕੇ ਅਯੋਧਿਆ ਤੱਕ ਜਾ ਰਹੀ ਹੈ। ਇਹਦੇ 'ਚ ਫੁੱਲ ਹੀ ਹੈ ਟ੍ਰੇਨ ਜੀ ਸਾਡੀ, ਮਤਲਬ ਜੋ ਚਾਰ, ਹਾਂਜੀ, ਲੁਧਿਆਣੇ ਤੋਂ ਸਰ 100-150 ਬੰਦਾ ਲੁਧਿਆਣੇ ਤੋਂ ਜਾ ਰਿਹਾ ਜੀ, ਅੰਮ੍ਰਿਤਸਰ ਤੋਂ ਜੀ, ਮੁਕਤਸਰ ਤੋਂ ਜੀ, ਮਤਲਬ ਪੂਰੇ ਪੰਜਾਬ ਤੋਂ ਇਹ ਟ੍ਰੇਨ ਜਾ ਰਹੀ ਹੈ। ਤੇ ਪੂਰੇ ਪੰਜਾਬ ਤੋਂ ਜਿੱਥੇ ਜਿੱਥੇ ਟ੍ਰੇਨ ਦਾ ਸਟੋਪ ਆ, ਉੱਥੋਂ ਉੱਥੋਂ ਜੋ ਯਾਤਰੀ ਨੇ ਪ੍ਰੋਪਰ ਯਾਤਰਾ ਵਿੱਚ ਜਾ ਰਹੇ ਨੇ ਜੀ।